ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਬੀਰ ਸਿੱਧੂ, ਤੁਸੀਂ ਦੇਖ ਰਹੇ ਹੋ Public Prime TV। ਇਸ ਟਾਈਮ ਅਸੀਂ ਖੜੇ ਹਾਂ ਹਲਕਾ ਅਜਨਾਲਾ ਦੇ ਪਿੰਡ ਬੱਲੜਵਾਲ, ਜਿੱਥੇ ਕਿ ਸਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਗੱਮ ਚੁੱਕ ਜੀ ਦਾ ਜਿਹੜਾ ਮਨਾਇਆ ਜਾ ਰਿਹਾ ਸੀ। ਉਹਦੇ ਸਬੰਧ ਵਿੱਚ ਅੱਜ ਇੱਥੇ ਵੱਡੇ ਮਾਲੀਆਂ ਦੀਆਂ ਕੁਸ਼ਤੀਆਂ ਵੀ ਹੋਈਆਂ। ਤੁਸੀਂ ਦੇਖ ਰਹੇ ਹੋ ਪਹਿਲਵਾਨ ਜਿਹੜੇ ਇੱਥੇ ਹਾਲੇ ਇਸ ਟਾਈਮ ਮੌਜੂਦ ਆ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਕਿਸ ਮਾਲੀ ਦੀ ਜਿਹੜੀ ਆ ਜਿੱਤ ਪ੍ਰਾਪਤ ਹੋਈ ਹੈ। ਬੱਲੜਵਾਲ ਜਿਹੜੀ ਆ ਕੁਸ਼ਤੀ ਦੰਗਲ ਹੋਇਆ ਵਾ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਹੋਇਆ ਭਾਈ, ਮਜ਼ਾ ਆ ਗਿਆ ਦੇਖ ਕੇ। ਦੇਖਾ ਤੇ ਮਜ਼ਾ ਆ ਗਿਆ।
ਮਜ਼ਾ ਆਇਆ ਵੇਖਣ ਦਾ?
ਹਾਂਜੀ, ਮਜ਼ਾ ਆ ਗਿਆ। ਪੂਰੀ ਗੱਲਬਾਤ, ਪੂਰੀ ਗੱਲਬਾਤ ਹੋਈ।
ਹੋਰ ਕੀ ਚਾਹੁੰਦੇ ਜੇ ਇਹਦੇ ਵਿੱਚ, ਹੋਰ ਕੀ ਕੀ ਸੁਝਾਅ ਹੋਣੇ ਚਾਹੀਦੇ ਆ?
ਬਾਕੀ ਇਹ ਹੋਣਾ ਚਾਹੀਦਾ ਵੀ ਗਰਾਊਂਡ ਥੋੜਾ ਜਿਹਾ ਵੱਡਾ ਹੋਵੇ ਤੇ ਨਜ਼ਾਰਾ ਜ਼ਿਆਦਾ ਆਉਂਦਾ, ਛੋਟਾ ਥੋੜਾ ਜਿਹਾ।
ਛੋਟਾ ਹੈ?
ਹਾਂਜੀ।
ਮਜ਼ਾ ਨਹੀਂ ਆਇਆ?
ਮਜ਼ਾ ਤਾਂ ਆਇਆ ਪੂਰਾ, ਪਰ ਭੀੜ ਜ਼ਿਆਦਾ ਸੀ।
ਕਿਹਦੀ ਕੁਸ਼ਤੀ ਵੇਖਣ ਦਾ ਸਭ ਤੋਂ ਵੱਧ ਮਜ਼ਾ ਆਇਆ?
ਇਹ ਸਾਰੇ ਪਹਿਲਵਾਨ ਠੀਕ ਸੀ ਬਾਕੀ।
ਸਾਰੇ ਵਧੀਆ?
ਵਧੀਆ।
ਜੀ।
ਹਾਂਜੀ ਮਹਾਰਾਜ।
ਕੁਸ਼ਤੀ ਕਰਾਈ ਗਈ ਹੈ, ਤੁਹਾਡੇ ਵੱਲੋਂ ਜਿਹੜਾ ਵਾ ਮੇਲੇ ਨੂੰ ਪੂਰਾ ਸਹਿਯੋਗ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਜੀ?
ਵਧੀਆ ਜੀ, ਬਹੁਤ ਵਧੀਆ ਮੇਲਾ ਆਇਆ, ਬੜੀ ਵਧੀਆ ਛਿੰਝ ਹੋਈ। ਤੇ ਆਹ ਵੇਖੋ ਸਾਨੂੰ ਕਿੰਨੀ ਕਿੰਨੀ ਮਾਇਆ ਦਿੱਤੀ ਉਹਨਾਂ ਨੇ। ਆਹ ਸਾਰੀ ਮੇਰੀ ਜੇ ਕੁਸ਼ਤੀ ਦੇ ਦਿੱਤੇ ਵੀ ਕੁਸ਼ਤੀ ਢਾਈ ਹੈ।
ਤੁਹਾਡੀ ਕੁਸ਼ਤੀ ਕਿਸ ਤਰ੍ਹਾਂ ਹੋਈ?
ਮੇਰੀ ਵਿੱਕੀ ਪਠਾਨਕੋਟ ਸੀ।
ਕਿੱਦਾਂ ਦਾ ਲੱਗਾ ਜੀ?
ਬਹੁਤ ਸੋਹਣਾ ਲੱਗਾ ਜੀ।
ਕੋਈ ਅੱਗੇ ਤੋਂ ਡਿਫਰੈਂਟ ਲੱਗਾ ਵਾ ਵੀ ਅੱਗੇ?
ਹਾਂਜੀ ਹਾਂਜੀ, ਅੱਗੇ ਨਾਲੋਂ ਵੀ ਡਬਲ ਸੰਗਤ ਆਈ ਐਤਕੀ ਜੀ।
ਕੀ ਕਹਿਣਾ ਚਾਹੁੰਦੇ ਜੀ ਜਿਹੜੇ ਨਸ਼ੇ 'ਚ ਵੜਦੀ ਜਾਂਦੀ ਹੈ ਜਿਹੜੀ ਆਪਣੀ
ਮੈਂ ਕਹਿਣਾ ਵੀ ਖੇਡਾਂ ਵੱਲ ਨੂੰ ਆਓ, ਨਸ਼ੇ ਨੂੰ ਤਿਆਗੋ, ਕੋਈ ਵੀ ਗੇਮ ਚੁਣ ਲਓ, ਨਸ਼ਾ ਛੱਡੋ। ਨਸ਼ਿਆਂ 'ਚ ਕੀ ਰੱਖਿਆ ਆ? ਵੇਖੋ ਕਿੰਨਾ ਦੁਨੀਆ ਤਾੜੀਆਂ ਮਾਰਦੀ ਵੇਖ ਵੇਖ ਕੇ ਸਾਰਿਆਂ ਨੂੰ।
ਕਿੰਨੀਆਂ ਕੁਸ਼ਤੀਆਂ ਹੋਈਆਂ ਟੋਟਲ?
ਕੁਸ਼ਤੀਆਂ ਇੱਥੇ ਕੋਈ 50-60 ਹੋ ਗਈਆਂ। 50 ਹੋਈਆਂ, 50 ਕੁਸ਼ਤੀਆਂ ਹੋਈਆਂ ਥੱਲੇ।
ਲਗਭਗ 125 ਭਲਵਾਨ ਘੁਲ ਗਏ ਆ।
ਭਲਵਾਨ ਬਹੁਤ ਖਵਾਲੀਓਂ, ਪਠਾਨਕੋਟੋਂ, ਹਿਮਾਚਲ ਚੋਂ, ਡੇਰੇ ਬਾਬੇ ਨਾਨਕ ਤੋਂ, ਕਲਾਨੌਰ, ਪਤਾ ਨਹੀਂ ਵੀ ਕੋਈ ਇਲਾਕਾ ਨਹੀਂ ਰਹਿ ਗਿਆ, ਗੋਲਬਾਗ, ਅੰਮ੍ਰਿਤਸਰ, ਵੀ ਉਹ ਕੋਈ ਅਖਾੜਾ ਜੰਮੂ ਤੱਕ ਜਿਹੜਾ ਨਹੀਂ ਰਹਿ ਆ। ਇੱਥੇ ਸਾਰੇ ਹਰਿਆਣਿਓਂ ਵੀ ਆਏ ਨੇ।
ਅੱਗੇ ਤੋਂ ਵੀ ਜਿਹੜਾ ਵਾ ਹਰ ਸਾਲ ਇੱਥੇ ਮੇਲਾ ਹੁੰਦਾ ਵਾ।
ਹਾਂਜੀ, ਹਾਂਜੀ।
ਪਰ ਇਹਦੇ ਵਿੱਚ ਕੁਝ ਤਬਦੀਲੀ ਕਰਨਾ ਚਾਹੁੰਦੇ ਹੋ ਜਿਹੜਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਤਬਦੀਲੀ ਇਹੋ ਹੀ ਵੀ ਵੱਧ ਤੋਂ ਵੱਧ ਸਹਿਯੋਗ ਦੇਵੇ ਸੰਗਤ। ਚਲੋ ਹਰ ਇੱਕ ਨਾਲ ਜਿਹੜੇ ਉੱਥੇ ਸੇਵਾਦਾਰ ਵੀ ਲੱਗੇ ਨੇ, ਕੋਈ ਮੋਹਤਬਰ ਨੇ, ਉਹਨਾਂ ਦੇ ਨਾਲ ਵੀ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਤੇ ਆਪ ਹੀ ਤਬਦੀਲੀ ਹੋ ਜਾਂਦੀ ਵੀ ਚਲੋ ਜਿੱਥੇ ਕਿਸੇ ਚੀਜ਼ ਦੀ ਲੋੜ ਹੈ ਉਹਨਾਂ ਨੂੰ ਦੇਣ। ਮੰਨ ਲਾ ਉਹਨਾਂ ਦੇ ਨਾਲ ਰਲ ਕੇ ਤੁਰਨ, ਕਿੱਥੇ ਉਗਰਾਹੀ ਕਰਨੀ ਉਗਰਾਹੀ ਕਰਨ, ਆਪ ਹੀ ਵੱਡੀਆਂ ਕੁਸ਼ਤੀਆਂ ਕਰਾਈਏ, ਵੱਡੇ ਵੱਡੇ ਪਹਿਲਵਾਨ ਜਿੱਦਾਂ ਸਿਕੰਦਰ ਸ਼ੇਖ ਹੈ, ਜੱਸਾ ਪੱਟੀ, ਹੋਰ ਵੱਡੇ ਸੱਦੀਏ ਆਪਾਂ। ਇਹ ਜਿਹੜੀ ਜੋੜੀ ਸੱਦੀ, ਇਹ ਵੀ ਦੋਵੇਂ ਟੌਪ ਦੇ ਸੀ, ਧਰਮਿੰਦਰ ਘੁਹਾਲੀ ਤੇ ਭੁਪਿੰਦਰ ਬੋਲੀਆਂ।
ਕੀ ਉਹਨਾਂ ਦੀ ਕੁਸ਼ਤੀ ਦਾ ਕੀ ਫੈਸਲਾ ਹੈ?
ਫੈਸਲਾ ਬਰਾਬਰ ਹੋਈ ਜੀ ਕੁਸ਼ਤੀ।
ਹਾਂਜੀ ਭਲਵਾਨ ਜੀ, ਕੀ ਕਹਿਣਾ ਚਾਹੁੰਦੇ ਜੀ ਇੱਥੇ ਬੱਲੜਵਾਲ ਕੁਸ਼ਤੀ?
ਹਾਂਜੀ, ਮੇਰਾ ਨਾਮ ਨਿਸ਼ਾਨ ਸਿੰਘ ਹੈ, ਪਹਿਲਵਾਨ ਅਖਾੜਾ ਬਾਬਾ ਗਮਚੁੱਕ। ਤੇ ਬਹੁਤ ਵਧੀਆ ਛਿੰਝ ਕਰਵਾਈ ਗਈ ਇਸ ਇਲਾਕੇ ਵਿੱਚ।
ਨਿਸ਼ਾਨ ਜੀ, ਤੁਹਾਡੇ ਮੰਨਿਆ ਜਾਂਦਾ ਵਾ ਕਿ ਭਲਵਾਨ ਜਿਹੜੇ ਆ ਬਹੁਤਾ ਜ਼ਿਆਦਾ ਚਿਰ ਵੀ ਬਹੁਤੇ ਪੜ੍ਹਾਈ ਵਾਲੇ ਨਹੀਂ ਹੁੰਦੇ, ਪਰ ਮੈਨੂੰ ਇੱਕ ਗੱਲ ਦਾ ਪਤਾ ਲੱਗਾ ਵਾ ਕਿ ਤੁਹਾਡੀ ਜਿਹੜੀ ਆ ਪੜ੍ਹਾਈ ਵਿੱਚ ਵੀ ਗ੍ਰੈਜੂਏਟ ਬਹੁਤ ਹੈ ਤੇ ਨਾਲ ਨਾਲ ਉਹਦੇ ਕੁਸ਼ਤੀ ਵੀ ਚੱਲਦੀ, ਕੀ ਕਹਿਣਾ ਚਾਹੁੰਦੇ ਯਾਰ?
ਇਹ ਲੋਕਾਂ ਦੀ ਗਲਤ ਸੋਚ ਹੈ ਕਿ ਪਹਿਲਵਾਨ ਗ੍ਰੈਜੂਏਸ਼ਨ ਨਹੀਂ ਹੁੰਦੇ। ਮੈਂ ਹੁਣ ਡਬਲ MA BEd ਆ, ਪਲੱਸ ਮੇਰਾ CBSE school ਹੈ ਪਿੰਡ ਫਤਿਆਲ ਦੇ ਵਿੱਚ, ਗ੍ਰੀਨਫੀਲਡ ਕਨਵੈਂਟ ਪਬਲਿਕ ਸਕੂਲ ਆ, ਔਰ ਮੈਂ ਇੱਕ ਪੜ੍ਹਿਆ ਲਿਖਿਆ ਨੌਜਵਾਨ ਆ। ਔਰ ਜਿਵੇਂ ਪਹਿਲਵਾਨ ਜੱਸੇ ਪੱਟੀ ਨੂੰ ਦੇਖ ਲਓ, ਉਹ ਵੀ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਵਾ ਔਰ ਇਸ ਟਾਈਮ ਪੰਜਾਬ ਪੁਲਿਸ 'ਚ ਉਹ ਸ਼ਾਇਦ DSP ਆ ਕਿ SHO ਵੀ ਆ। ਬਹੁਤ ਪੜ੍ਹੇ ਲਿਖੇ ਪਹਿਲਵਾਨ ਨੇ।
ਜੇ ਵੇਖਿਆ ਜਾਵੇ ਤੇ ਤੁਹਾਨੂੰ ਕੋਈ ਸਰਕਾਰੀ ਨੌਕਰੀ, ਜੋਬ ਦੀ ਕੋਈ ਆਫਰ ਨਹੀਂ ਹੈ?
ਆਫਰਾਂ ਅੱਜ ਕੱਲ੍ਹ ਸਰਕਾਰ ਨੇ ਸਾਰੇ ਟੈਸਟ ਕਰਤੇ ਹੋਏ ਆ ਤੇ ਮੇਰੀ ਦੇਖੋ ਨੌਜਵਾਨਾਂ ਨੂੰ ਅਪੀਲ ਹੈ ਕਿ ਪੜ੍ਹਨ, ਟੈਸਟ ਕੱਢਣ ਤੇ ਕੋਈ ਗੱਲ ਹੀ ਨਹੀਂ, ਜੋਬ ਮਿਲਦੀ ਹੈ।
ਨਹੀਂ, ਜਿੱਦਾਂ ਤੁਹਾਡੀ ਪੜ੍ਹਾਈ ਦੇ ਬੇਸ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਤੁਹਾਡੇ।
ਹਾਂ ਬਿਲਕੁਲ, ਸਰਕਾਰ ਨੂੰ ਇਹ ਮੁੱਦੇ 'ਤੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਚੰਗੇ ਪਲੇਅਰ ਨੇ ਪਲੱਸ ਪੜ੍ਹੇ ਲਿਖੇ ਵੀ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੁਜ਼ਗਾਰ ਦਿੱਤਾ ਜਾਵੇ।
ਇੱਕ ਮੈਨੂੰ ਪਤਾ ਲੱਗਾ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਨਾਲ ਟਿਊਸ਼ਨਾਂ ਤੋਂ ਵੀ ਚੱਲਦਾ, ਟਿਊਸ਼ਨ ਵੀ ਪੜ੍ਹਾਉਂਦੇ ਪਏ।
ਹਾਂਜੀ ਹਾਂਜੀ, ਮੈਂ ਅਕੈਡਮੀ ਵੀ ਚਲਾਉਣਾ, ਬੱਚਿਆਂ ਨੂੰ ਟਿਊਸ਼ਨ ਵੀ ਕਰਵਾਉਣਾ।
ਭਲਵਾਨੀ ਦੇ ਨਾਲ ਨਾਲ ਹੋਰ ਕੀ ਕਿੱਤੇ ਕਰਦੇ?
ਹੋਰ ਆਪਣਾ ਕੋਈ ਕਿੱਤਾ ਨਹੀਂ, ਉਹ ਬਸ ਸਕੂਲ ਦਾ ਵਾ ਤੇ ਅਕੈਡਮੀ ਦਾ ਵਾ, ਭਲਵਾਨੀ ਕਰੀ ਦੀ ਬਸ।
ਜਿੱਥੇ ਨੌਜਵਾਨੀ ਪੀੜ੍ਹੀ ਜਿਹੜੀ ਆ ਨਸ਼ਿਆਂ ਦੇ ਗਲਤ ਹੋਈ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਉਹਨਾਂ ਨੂੰ ਇਹੋ ਕਹਾਂਗਾ ਕਿ ਨਸ਼ੇ ਤਿਆਗੋ ਤੇ ਆਪਣੀ ਸਿਹਤ ਦਾ ਖਿਆਲ ਰੱਖੋ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਰੁਜ਼ਗਾਰ ਚਲਾਓ।
ਅੱਜ ਤੁਹਾਡੇ ਵੱਲੋਂ ਕੋਈ ਕੁਸ਼ਤੀ ਘੋਲੀ ਗਈ ਇੱਥੇ?
ਨਹੀਂ, ਮੇਰੇ ਵੱਲੋਂ ਕੁਸ਼ਤੀ ਨਹੀਂ ਘੋਲੀ ਗਈ, ਬਟ ਪ੍ਰਬੰਧਕਾਂ ਨੇ ਮੇਰਾ ਮਤਲਬ ਕਿ ਮੈਨੇਜਮੈਂਟ ਕੀਤਾ ਸੀ ਕਿ ਤੁਸੀਂ ਕੁਸ਼ਤੀਆਂ ਕਰਵਾਉਣੀਆਂ ਹੀ ਨੇ, ਛਿੰਝ ਹੀ ਕਰਵਾਉਣੀ ਬਸ। ਵੈਸੇ ਮੈਂ ਘੋਲਦਾ ਸੀ ਬਟ ਅੱਜ ਨਹੀਂ ਘੋਲਿਆ ਮੈਂ।
ਠੀਕ ਹੈ ਜੀ।
ਹਾਂਜੀ।
ਹਾਂਜੀ ਭਲਵਾਨ ਜੀ, ਅੱਜ ਇੱਥੇ ਆਏ ਜੇ, ਛੋਟੀ ਉਮਰ ਹੈ ਤੁਹਾਡੀ, ਕੁਸ਼ਤੀ ਘੋਲਦੇ, ਬੱਲੜਵਾਲ ਦਾ ਮੇਲਾ ਕਾਫੀ ਵੱਡਾ, ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਮਹਿਸੂਸ ਹੋਇਆ, ਬਹੁਤ ਵੱਡਾ ਮੇਲਾ ਹੋਇਆ ਵਾ। ਇਹ ਏਡੇ ਏਡੇ ਮੇਲੇ ਬਹੁਤ ਘੱਟ ਵੇਖਣ ਨੂੰ ਮਿਲਦੇ, ਏਡੇ ਵੱਡੇ ਨਹੀਂ, ਬਹੁਤ ਜ਼ਿਆਦਾ ਸੰਗਤ ਜੁੜੀ ਮੇਲੇ ਦੇ ਵਿੱਚ, ਬਹੁਤ ਵਧੀਆ ਮੇਲਾ ਹੋਇਆ।
ਨਾਮ ਕੀ ਆਪਣਾ?
ਮੇਰਾ ਨਾਮ ਦੀਪ ਹੈ ਜੀ।
ਕਿਹੜੇ ਅਖਾੜੇ ਨੂੰ ਬਿਲੋਂਗ ਕਰਦੇ?
ਸੈਂਸਰੇ।
ਵੇਖਿਆ ਜਾਵੇ ਤੇ ਤੁਹਾਡੀ ਉਮਰ ਦੇ ਜਿਹੜੇ ਬੱਚੇ ਆ ਉਹ ਅੱਜ ਕੱਲ੍ਹ ਬਹੁਤੇ ਲੂਡੋ ਜਾਂ ਫੋਨਾਂ ਤੇ ਲੱਗੇ ਆ, ਤੁਸੀਂ ਜਿਹੜਾ ਵਾ ਕੀ ਸੰਦੇਸ਼ ਚਾਹੁੰਦੇ ਜੀ ਆਪਣੇ?
ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਵਾਂ ਵੀ ਸਾਰੇ ਭਲਵਾਨੀ ਕਰਨ, ਗੇਮਾਂ ਜੁੜਨ, ਕੋਈ ਵੀ ਗੇਮ ਨਾਲ ਜੁੜਨ, ਕੋਈ ਵੀ ਗੇਮ ਚੰਗੀ ਮਾੜੀ ਨਹੀਂ ਹੁੰਦੀ। ਜੋ ਵੀ ਹੈ, ਕੋਈ ਵੀ ਗੇਮ ਕਰਾਂਗੇ ਆਪਾਂ ਨੂੰ ਬੈਨੀਫਿਟ ਮਿਲੂਗਾ, ਲੁੱਡੋ ਨਾਲ ਕੋਈ ਬੈਨੀਫਿਟ ਨਹੀਂ ਮਿਲਣਾ। ਭਲਵਾਨੀ ਨਾਲ ਜੁੜੋ ਸਾਰੇ, ਮਿਹਨਤ ਕਰੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Public Prime TV ਦਾ ਸਭ ਤੋਂ ਪਹਿਲਾਂ ਤੇ ਆਪਾਂ ਧੰਨਵਾਦ ਕਰਦੇ ਹਾਂ, ਜਿਹੜੀ ਸਾਡੇ ਮਾਝੇ ਦੀ ਵੈਬਸਾਈਟ ਹੈ, ਮੇਲਿਆਂ ਨੂੰ ਕਵਰ ਕਰਦੀ। ਤੁਹਾਨੂੰ ਵੀ ਪਤਾ ਵੀ ਇਸ ਇਲਾਕੇ ਦੇ ਵਿੱਚ ਕਿੰਨਾ ਪਿਆਰ ਲੋਕੀ ਕਰਦੇ ਆ। ਅੱਜ ਤੁਸੀਂ ਵੀ ਲਾਈਵ ਕੀਤਾ, ਤੁਹਾਡੇ ਸਾਹਮਣੇ ਮੇਰੇ ਹਿਸਾਬ ਦੇ ਨਾਲ 20 ਤੋਂ 25 ਹਜ਼ਾਰ ਦਾ ਇਕੱਠ ਸੀ ਤੇ ਪੰਜਾਬ ਦੇ ਲਗਭਗ ਹਰ ਕੋਨੇ ਦੇ ਵਿੱਚੋਂ ਭਲਵਾਨ ਆਏ ਸੀ। ਚਾਹੇ ਮਾਝੇ ਦੀ ਗੱਲ ਕਰੀਏ, ਚਾਹੇ ਦੁਆਬੇ ਦੀ ਗੱਲ ਕਰੀਏ, ਚਾਹੇ ਮਾਲਵੇ ਦੀ, ਹਿਮਾਚਲ, ਜੰਮੂ ਤੱਕ ਭਲਵਾਨ ਆਏ ਸੀ। ਅਜਨਾਲੇ ਏਰੀਏ ਦਾ ਇਹ ਧੰਨ ਧੰਨ ਬਾਬਾ ਬ੍ਰਹਮ ਗਿਆਨੀ ਬਾਬਾ ਗਮ ਚੁੱਕ ਜੀਆਂ ਦੀ ਯਾਦ ਦੇ ਵਿੱਚ ਬਹੁਤ ਵੱਡਾ ਹਰ ਸਾਲ ਇਹ ਜਿਹੜਾ ਸਾਉਣ ਮਹੀਨੇ ਦੇ ਵਿੱਚ ਮੇਲਾ ਲੱਗਦਾ ਹੈ ਤੇ ਇੱਕ ਜਿਹੜਾ ਸਰਾਧਾਂ ਦੇ ਲਾਗੇ ਜਿਹੜਾ ਮੇਲਾ ਲੱਗਦਾ ਹੈ, ਉਹ ਵੀ ਬਹੁਤ ਵੱਡਾ ਲੱਗਦਾ ਹੈ। ਸੋ ਆਪਾਂ ਇਸ ਜਿੰਨੇ ਵੀ ਗੁਰੂ ਘਰ ਦੇ ਸੇਵਾਦਾਰ ਆ, ਇਹ ਸਾਰੀ ਕਮੇਟੀ ਦਾ ਧੰਨਵਾਦ ਕਰਦੇ ਆ ਜਿਹੜੇ ਹਰ ਸਾਲ ਮੌਕਾ ਦਿੰਦੇ ਆ ਜੀ।
ਤੁਹਾਡੇ ਵੱਲੋਂ ਹਰ ਸਾਲ ਕਮੈਂਟਰੀ ਕੀਤੀ ਜਾਂਦੀ ਹੈ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਹੁੰਦਾ ਹੈ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਇੰਨਾ ਘੱਟ ਤੁਸੀਂ ਦੇਖਦੇ ਵੀ ਘੱਟ ਹੀ ਹੁੰਦਾ ਕਿਸੇ ਮੇਲੇ ਦੇ ਵਿੱਚ, ਪਰ ਜਿੰਨਾ ਇਸ ਏਰੀਏ ਦੇ ਵਿੱਚ ਲੋਕਾਂ ਦੇ ਵਿੱਚ ਕਰੇਜ ਹੈ, ਲੋਕਾਂ ਦੇ ਵਿੱਚ ਪਿਆਰ ਹੈ। ਅੱਜ ਜਿਹੜੀ ਆਪਾਂ ਕੁਸ਼ਤੀ ਦੇਖੀ ਧਰਮਿੰਦਰ ਕੁਹਾਲੀ ਤੇ ਨਾਲ ਭੁਪਿੰਦਰ ਬੋਲੀਆਂ ਵਾਲਾ, ਇਹ ਕੁਸ਼ਤੀ ਆਪਾਂ ਬਾਹਰ ਦੇਖੀਏ 2.5-3 ਲੱਖ ਤੋਂ ਘੱਟ ਜਿਹੜੀ ਇਹ ਕੁਸ਼ਤੀ ਦੇਖਣ ਨੂੰ ਨਹੀਂ ਮਿਲਦੀ। ਦੋਵੇਂ ਭਾਰਤ ਦੇ ਵੱਡੇ ਮੱਲ ਹੈ, ਭਾਰਤ ਕੇਸਰੀ ਦੇ ਖਿਤਾਬ ਦੋਨਾਂ ਹੀ ਮੱਲਾਂ ਨੇ ਜਿੱਤੇ ਆ। ਇਹਨਾਂ ਦੇ ਪਿਆਰ ਕਰਕੇ ਵੀ ਲੋਕ ਅੱਜ ਬਹੁਤ ਵਧੀਆ ਆਏ ਆ, ਬੜਾ ਵੱਡਾ ਇਕੱਠ ਹੋਇਆ। ਅੰਤ ਦੇ ਵਿੱਚ ਮੈਂ ਫੇਰ ਤੁਹਾਡੇ ਚੈਨਲ ਦੇ ਰਾਹੀਂ ਸਾਰੀ ਸੰਗਤ ਦਾ ਧੰਨਵਾਦ ਕਰਨਾ ਚਾਹਾਂਗਾ।
ਕੋਈ ਸ਼ੇਰ ਸੁਣਾ ਕੇ ਆਪਣਾ ਕੋਈ ਆਮ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦਿਓ।
ਕਿ ਨਸ਼ੇ ਲੜਾਈਆਂ ਤੋਂ ਕੀ ਲੈਣਾ, ਪਿਆਰ ਨਾਲ ਸਦਾ ਰਲ ਕੇ ਰਹਿਣਾ, ਚੰਗੀ ਸਿਹਤ ਉਮਰ ਦਾ ਗਹਿਣਾ, ਗੱਲ ਪੱਲੇ ਬੰਨ੍ਹ ਲਈਏ ਕਿ ਰਾਜੇ ਖੇਲੇ ਕੰਡ ਦਸਵੰਧ, ਲੋੜਵੰਦਾਂ ਵਿੱਚ ਵੰਡ ਦਈਏ। ਬਹੁਤ ਬਹੁਤ ਧੰਨਵਾਦ ਜੀ Public Prime TV ਦਾ, ਜਿਨ੍ਹਾਂ ਨੇ ਨਿਮਾਣੇ ਜਿਹੇ ਬੰਦੇ ਨੂੰ ਇੰਨਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
ਚਲੋ, ਕੀ ਕਹਿਣਾ ਚਾਹੁੰਦੇ ਜੀ ਅੱਜ?
ਪ੍ਰਾਈਮ ਟੀਵੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਬਹੁਤ ਵੱਡਾ ਕੁਸ਼ਤੀ ਦੰਗਲ ਜਿਹੜਾ ਨਾ ਜ਼ਿਲ੍ਹਾ ਅੰਮ੍ਰਿਤਸਰ ਦੀ ਧਰਤੀ ਜਿਹੜਾ ਉਹ ਧੰਨ ਧੰਨ ਬਾਬਾ ਗਮ ਚੱਕ ਜੀ ਸਹਿਯੋਗੀ ਦੇ ਨਾਲ ਔਰ ਉਹਨਾਂ ਦੇ ਸਾਰੇ ਸੇਵਾਦਾਰਾਂ ਵੱਲੋਂ, ਜਿੱਥੇ ਅਮਰਜੀਤ ਪਹਿਲਵਾਨ ਨੇ ਬਹੁਤ ਸਾਰਾ ਸਹਿਯੋਗ ਆਪਣੇ ਪਿੰਡ ਵਾਸੀਆਂ ਦੇ ਨਾਲ ਮਿਲ ਕੇ, ਸੇਵਾਦਾਰਾਂ ਦੇ ਨਾਲ ਮਿਲ ਕੇ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ। ਇਸ ਕੁਸ਼ਤੀ ਦੰਗਲ ਦੇ ਵਿੱਚ ਹਿੰਦੁਸਤਾਨ ਦੇ, ਪੰਜਾਬ ਦੇ, J&K ਦੇ, ਹਰਿਆਣੇ ਦੇ, ਯੂਪੀ ਤੋਂ, ਮਹਾਰਾਸ਼ਟਰ ਤੋਂ ਚੋਟੀ ਚੋਟੀ ਦੇ ਪਹਿਲਵਾਨ ਸੱਦੇ ਸੀ। ਔਰ ਅੱਜ ਦੀ ਜਿਹੜੀ ਵੱਡੀ ਕੁਸ਼ਤੀ ਹੋਈ ਹੈ, ਇੱਕ ਪਾਸੇ ਧਰਮਿੰਦਰ ਪਹਿਲਵਾਨ ਕੁਹਾਲੀ ਵਾਲਾ ਤੇ ਇੱਕ ਪਾਸੇ ਭੁਪਿੰਦਰ ਪਹਿਲਵਾਨ ਅਜਨਾਲੇ, ਕੁਸ਼ਤੀ ਦੇ ਲਗਭਗ 2.5 ਜਾਂ 2.75 ਲੱਖ ਦੇ ਵਿੱਚ ਹੋਈ ਹੈ, ਜਿਹੜੀ ਕੁਸ਼ਤੀ ਬਰਾਬਰ ਰਹੀ ਇਹਨਾਂ ਦੋਨਾਂ ਪਹਿਲਵਾਨਾਂ ਦਰਮਿਆਨ। ਔਰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਤੁਹਾਡੇ ਮੀਡੀਏ ਰਾਹੀਂ ਕਿ ਨਸ਼ਿਆਂ ਦਾ ਦੌਰ ਹੈ ਔਰ ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹ ਵੱਧ ਤੋਂ ਵੱਧ ਭਲਵਾਨੀ ਵਾਲੇ ਪਾਸੇ, ਕਬੱਡੀ ਵਾਲੇ ਪਾਸੇ, ਖੇਡਾਂ ਵਾਲੇ ਪਾਸੇ ਵਧੇ ਔਰ ਨਸ਼ਿਆਂ ਨੂੰ ਤਿਆਗੇ। ਸਾਡੀ ਇਹ ਸੋਚ ਹੈ ਜੀ।
ਕੋਈ ਆਪਣੇ ਸ਼ੇਰ ਰਾਹੀਂ ਕੋਈ ਨੌਜਵਾਨ ਪੀੜ੍ਹੀ ਨੂੰ ਸੰਦੇਸ਼।
ਮੈਂ ਇਹੋ ਕਹਿਣਾ ਚਾਹੁੰਦਾ ਹਾਂ ਆਪਣੇ ਇੱਕ ਪੰਜਾਬੀ ਸ਼ੇਰ ਰਾਹੀਂ ਕਿ ਪੱਟਾਂ ਵਿੱਚ ਜਾਨ ਹੋਵੇ, ਡੌਲਿਆਂ ਤੇ ਮਾਣ ਹੋਵੇ, ਨਾਲੇ ਚਾਹੀਦਾ ਇਰਾਦਾ ਮਜ਼ਬੂਤ ਲੋਕੋ। ਭਲਵਾਨੀ ਸੁਧਰਦੀ ਏ ਸਿੱਖ ਕੇ ਕੋਚ ਕੋਲੋਂ, ਜਿਵੇਂ ਚਮੜੇ ਨੂੰ ਸੁਧਾਰੇ ਕਲਕੂਤ ਲੋਕੋ। ਬੁਰੇ ਰਾਹੇ ਪੈ ਕੇ ਬੰਦਾ ਭਲਵਾਨ ਨਹੀਂ ਬਣਦਾ, ਚੰਗੇ ਭਲਵਾਨਾਂ ਨੂੰ, ਚੰਗੇ ਕੋਚਾਂ ਨੂੰ ਹੁੰਦੇ ਨੇ ਦੂਰੋਂ ਸਲੂਟ ਲੋਕੋ। ਜੇ ਚੰਗੇ ਭਲਵਾਨ ਹੋਣਗੇ, ਚੰਗੇ ਕੋਚ ਹੋਣਗੇ, ਤਾਂ ਦੂਰੋਂ ਸਲੂਟ ਹੋਣੇ ਆ ਜੀ, ਇਹ ਪੱਕੀ ਗੱਲ ਹੈ। ਅੱਜ ਦੇਖ ਰਹੇ ਹੋ ਤੁਸੀਂ ਭੁਪਿੰਦਰ ਅਜਨਾਲਾ, ਧਰਮਿੰਦਰ ਪਹਿਲਵਾਨ ਕੁਹਾਲੀ, ਹੋਰ ਬਹੁਤ ਚੋਟੀ ਚੋਟੀ ਦੇ ਭਲਵਾਨ ਆਏ ਹੈ। ਆਪਾਂ ਉਹਨਾਂ ਬਾਰੇ ਵਧੀਆ ਤਰੀਕੇ ਨਾਲ ਬੋਲਦੇ ਹਾਂ, ਉਹਨਾਂ ਨੂੰ ਸਲੂਟ ਕਰਦੇ ਹਾਂ। ਜੇ ਭਲਵਾਨ ਵਧੀਆ ਹੋਣ, ਕੋਚ ਵਧੀਆ ਹੋਣ, ਤਾਂ ਨਸ਼ਾ ਆਪੇ ਆਟੋਮੈਟਿਕਲੀ ਬਾਈ ਖਤਮ ਹੋਊਗਾ। ਪ੍ਰਾਈਮ ਟੀਵੀ ਵਾਲੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਸ ਦੇ ਰਾਹੀਂ ਪੂਰੀ ਦੁਨੀਆ ਵਿੱਚ ਅੱਜ ਦੇ ਖੇਡ ਮੇਲੇ ਖਬਰ ਜਿਹੜੀ ਹੈ ਪੁੱਜਣੀ ਹੈ। ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ।
ਹਾਂਜੀ ਭਲਵਾਨ ਜੀ, ਬੱਲੜਵਾਲ ਦੇ ਮੇਲੇ 'ਚ ਆਏ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਜੀ, ਇਹ ਕਹਿਣਾ ਚਾਹੁੰਦੇ ਆ ਵੀ ਮੇਲਾ ਬਹੁਤ ਸੋਹਣਾ ਆਇਆ, ਦੰਗਲ ਜਿਹੜਾ ਪਹਿਲਵਾਨ ਪਹੁੰਚੇ ਆ, ਕੁਸ਼ਤੀਆਂ ਦਾ ਆਨੰਦ ਆਇਆ ਸਾਰਿਆਂ ਨੂੰ ਸਾਨੂੰ, ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਜਿੰਨੇ ਵੀ ਇੱਥੇ ਸਰੋਤੇ ਆਏ ਨੇ ਤੇ ਸਾਰੇ ਪਹਿਲਵਾਨਾਂ ਦਾ, ਪਹਿਲਵਾਨਾਂ ਦੀਆਂ ਕੁਸ਼ਤੀਆਂ ਦਾ ਵੀ ਸਾਨੂੰ ਇੰਨਾ ਆਨੰਦ ਆਇਆ। ਬਾਕੀ ਤੁਹਾਡਾ ਵੀਰ ਜੀ ਧੰਨਵਾਦ ਕਰਦੇ ਆ ਲੈਬ ਵਾਲਿਆਂ ਦਾ ਜਿਹੜੇ ਪਹੁੰਚੇ ਹੋ ਤੁਸੀਂ।
ਭਲਵਾਨ ਜੀ, ਪਹਿਲੀ ਭਲਵਾਨੀ 'ਚ ਤੇ ਹੁਣ ਵਾਲੀ ਭਲਵਾਨੀ 'ਚ ਕੀ ਅੰਤਰ ਹੈ?
ਪਹਿਲੀ ਵਾਲੀ 'ਚ ਤਾਂ ਹੁਣ ਵਾਲੀ ਦਾ ਬੜਾ ਫਰਕ ਜੋ। ਹੁਣ ਪਹਿਲਵਾਨ ਥੋੜਾ ਜਿਹਾ ਛੇਤੀ ਤਿਆਰ ਹੋਣਾ ਚਾਹੁੰਦੇ ਆ। ਪਹਿਲੀ ਪਹਿਲਵਾਨੀ ਸੀ, ਇਹ ਥੋੜੀ ਜਿਹੀ ਹੌਲੀ ਹੌਲੀ ਸੀ। ਉਹ ਥੋੜਾ ਜਿਹਾ ਸਿਆਣੇ ਸੀ, ਤੁਹਾਨੂੰ ਦਹੀਂ
ਕੁਸ਼ਤੀਆਂ ਵਿੱਚ ਵੀ ਕੋਈ ਅੰਤਰ ਆਇਆ?
ਪਹਿਲੋਂ?
ਪਹਿਲੇ ਦਾ ਤੇ ਹੁਣ ਦਾ।
ਹਾਂ, ਉਦੋਂ ਨਾਲ ਬੜਾ ਫਰਕ ਸੀ, ਉਦੋਂ ਪਹਿਲਵਾਨ ਤਗੜੇ ਸੀ ਜ਼ਿਆਦੇ ਪਹਿਲੋਂ।
ਜਿਹੜੇ ਕਈ ਡਾਈਟ ਇਦਾਂ ਦੀ ਖਾ ਲੈਂਦੇ ਆ ਵੀ ਜਿਹੜਾ ਛੇਤੀ ਸਰੀਰ ਬਣਾਉਣ ਨੂੰ ਸ਼ਾਰਟਕਟ ਰਸਤਾ ਅਪਣਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਦੀ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਦੇਸੀ ਖੁਰਾਕ ਆ ਨਾ, ਉਹਦੇ ਨਾਲ ਦਾ ਮਜ਼ਾ ਨਹੀਂ ਆ। ਉਹਦੇ ਨਾਲ ਪਹਿਲਵਾਨ ਕੋਈ ਵੀ ਆ ਲੰਮਾ ਚੱਲਦਾ ਆ। ਦੇਸੀ ਖੁਰਾਕ ਨਾਲ ਪਹਿਲਵਾਨ ਜਿੰਨਾ ਵੀ ਲੰਮਾ ਚੱਲਦਾ ਆ, ਓਨਾ ਹੀ ਉਹਨੂੰ ਫਾਇਦਾ ਆ, ਉਹਦੇ ਸਰੀਰ ਨੂੰ ਫਾਇਦਾ ਆ। ਇੱਕ ਲੰਮਾ ਚੱਲੇਗਾ, ਸਦਾ ਬਹਾਰ ਉਹ ਪਹਿਲਵਾਨ ਨੂੰ ਆਖਿਆ ਜਾਂਦਾ। ਤੇ ਜੇ ਹਾਂਜੀ।
ਸ਼ਾਰਟਕਟ ਅਪਣਾਉਣਾ ਚਾਹੀਦਾ? ਸ਼ਾਰਟਕਟ ਅਪਣਾਉਣਾ ਚਾਹੀਦਾ ਕਿ ਨਹੀਂ?
ਨਹੀਂ, ਮੈਂ ਤਾਂ ਸਿੱਧਾ ਹੀ ਚੱਲੇ, ਨਹੀਂ ਬਣਾਉਣਾ ਚਾਹੀਦਾ। ਸਿੱਧਾ ਪਹਿਲਵਾਨ ਚੱਲੇ, ਉਹਦਾ ਫਾਇਦਾ ਆ।
ਅਸੀਂ ਤੇ ਆਹੁੰਦੇ ਆ ਵੀ ਸਾਰੇ ਮੁੰਡੇ ਅਖਾੜਿਆਂ 'ਚ ਆਉਣ, ਜਿਹੜੀ ਵੀ ਗੇਮ ਨਾਲ ਪਿਆਰ ਕਰਦੇ, ਜਿਹੜਾ ਕਬੱਡੀ ਨਾਲ ਪਿਆਰ ਕਰਦਾ ਕਬੱਡੀ ਨਾਲ ਕਰੇ, ਜਿਹੜਾ ਕੁਸ਼ਤੀ ਨਾਲ ਪਿਆਰ ਕਰਦਾ ਕੁਸ਼ਤੀ ਨਾਲ ਕਰੇ। ਤੇ ਸਾਰੇ ਮੇਰੇ ਜਿੰਨੇ ਵੀ ਬੱਚੇ ਆ ਜਾਂ ਭੈਣ ਭਰਾ, ਸਾਰੇ ਨਸ਼ਿਆਂ ਤੋਂ ਦੂਰ ਰਹਿਣ। ਤੇ ਯੁੱਧ ਨਸ਼ਿਆਂ ਵਿਰੁੱਧ ਕਰਨਾ ਹੀ ਨਾ ਪਵੇ। ਜੇ ਬੱਚੇ ਸਿਆਣੇ ਹੋ ਜਾਣ ਤੇ ਮਾਂ ਬਾਪ ਵੀ ਤਗੜੇ ਹੋ ਕੇ ਉਹਨਾਂ ਨੂੰ ਅਖਾੜਿਆਂ 'ਚ ਭੇਜਣ ਔਰ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੋੜਨ। ਵਾਹਿਗੁਰੂ ਜੀ ਕਾ ਖਾਲਸਾ ਤੇ
ਭਲਵਾਨ ਜੀ, ਇੱਕ ਗੱਲ ਦਾ ਪਤਾ ਲੱਗਾ ਵੀ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਵਾ ਭਲਵਾਨੀ ਲਾਈਨ 'ਚ ਤਿਆਰ ਕਰਦੇ ਜੀ।
ਹਾਂਜੀ, ਹਾਂਜੀ। ਅਸੀਂ ਤੇ ਇਹੋ ਆਹੁੰਦੇ ਹਾਂ ਵੀ ਸਾਡੇ ਭਾਰੇ ਸਾਰੇ ਬੱਚੇ ਆ ਤੇ ਵੱਧ ਤੋਂ ਵੱਧ ਅਖਾੜਿਆਂ 'ਚ ਬੱਚੇ ਆਉਣ, ਅਸੀਂ ਤਿਆਰ ਆ। ਹੋਰ ਵੀ ਬੜੇ ਬੜੇ ਕੋਚ ਸਾਹਿਬਾਨ ਆ, ਉਹ ਵੀ ਤਿਆਰ ਆ ਬੱਚਿਆਂ ਨੂੰ ਟ੍ਰੇਨਿੰਗ ਦੇਣ ਵਾਸਤੇ। ਤੇ ਬੱਚਿਆਂ ਨੂੰ ਚਾਹੀਦਾ ਵੱਧ ਤੋਂ ਵੱਧ ਛਿੰਝਾਂ ਮੇਲੇ ਵੇਖਣ ਔਰ ਤਗੜੇ ਹੋਣ ਤੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ।
ਹਾਂਜੀ ਭਲਵਾਨ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ।
ਕਿਹੜੇ ਅਖਾੜੇ ਨੂੰ ਬਿਲੋਂਗ ਕਰਦੇ ਜੀ?
ਮੈਂ ਅਖਾੜਾ ਭਿੰਡੀ ਵਾਲਾ।
ਅੱਜ ਇੱਥੇ ਮੇਲੇ 'ਚ ਕੁਸ਼ਤੀ ਹੋਈ ਹੈ, ਕੀ ਕਹਿਣਾ ਚਾਹੁੰਦੇ?
ਕੁਸ਼ਤੀ ਬਹੁਤ ਵਧੀਆ ਹੋਈ ਹੈ ਜੀ।
ਕਿਸ ਨਾਲ ਕੁਸ਼ਤੀ ਸੀ ਤੁਹਾਡੀ?
ਵਾਸੂ ਪਹਿਲਵਾਨ ਨਾਲ ਜੀ।
ਕੀ ਨਤੀਜਾ ਨਿਕਲਿਆ?
ਤੀਜਾ ਪਾਸ ਹੋਈ ਕੁਸ਼ਤੀ ਜੀ।
ਕੀ ਹੁਣ ਬੱਚੇ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਬੇਨਤੀ ਆਹੀ ਹੈ ਜੀ ਵੀ ਨਸ਼ਿਆਂ ਨੂੰ ਛੱਡੋ ਤੇ ਭਲਵਾਨੀ ਨਾਲ ਜਾਂ ਹੋਰ ਗੇਮਾਂ ਨਾਲ ਜੁੜੋ।
ਹੁਣ ਤੱਕ ਤੁਸੀਂ ਕਿੰਨੀਆਂ ਕੁਸ਼ਤੀਆਂ ਘੋਲ ਚੁੱਕੇ ਜੀ?
ਕੁਸ਼ਤੀਆਂ ਬਹੁਤ ਘੁਲ ਚੁੱਕੇ ਆ, ਹਿਮਾਚਲ ਵੀ, ਹੋਰ ਪੰਜਾਬ ਤੋਂ ਬਾਹਰ ਕਾਫੀ ਘੁਲ ਚੁੱਕੇ ਆ।
ਪੰਜਾਬ ਤੋਂ ਬਾਹਰ ਕਿੰਨੀਆਂ? ਕਿੱਦਾਂ ਦਾ ਮਾਹੌਲ ਮਿਲਦਾ ਪੰਜਾਬ ਤੋਂ ਬਾਹਰ?
ਬਹੁਤ ਵਧੀਆ।
ਲੋਕ ਪਿਆਰ ਕਰਦੇ ਆ?
ਬਹੁਤ ਪਿਆਰ ਕਰਦੇ ਆ ਜੀ ਹਿਮਾਚਲ ਦੇ ਲੋਕ।
ਮਾਣ ਸਤਿਕਾਰ ਕਿੰਨਾ ਕੁ?
ਉਧਰ ਮੈਂ ਮੰਗੂ ਭਲਵਾਨ ਨਾਲ ਉਧਰਲੇ ਅਖਾੜੇ ਤੋਂ ਖੇਡਦਾ, ਲੰਮੇ ਨਾਲ ਅਖਾੜਾ, ਉਸਤਾਦ ਮੰਗੂ ਭਲਵਾਨ ਰਾਇਤਲਾ ਤੋਂ। ਹਾਂਜੀ।
ਕੀ ਅੰਤਰ ਆਉਂਦਾ ਆਪਣੇ ਪੰਜਾਬ ਦੇ ਤੇ ਹਿਮਾਚਲ ਦੇ, ਜਾਂ ਤੁਸੀਂ ਹਰਿਆਣੇ ਜਾਂਦੇ ਹੋ, ਕਿੱਦਾਂ ਉਹ ਕੁਸ਼ਤੀ ਦਾ ਕਿੱਦਾਂ ਦਾ ਮਾਹੌਲ ਰਹਿੰਦਾ? ਉਹਨਾਂ ਦੇ ਉੱਧਰ ਦੇ ਲੋਕਾਂ ਦੇ ਵਿੱਚ ਵੀ ਖਿੱਚ ਹੈਗੀ?
ਹਾਂ, ਉਧਰ ਬਹੁਤ ਖਿੱਚ ਹੈ ਜੀ ਕੁਸ਼ਤੀ ਨੂੰ ਲੈ ਕੇ। ਉਧਰ ਬਹੁਤ ਵਧੀਆ ਪਿਆਰ ਕਰਦੀ ਦੁਨੀਆ ਜਿਵੇਂ ਵੀ ਆ।
ਬਹੁਤ, ਹਾਂਜੀ।
ਭਲਵਾਨ ਜੀ, ਬੱਲੜਵਾਲ ਦਾ ਮੇਲਾ ਛਿੰਝ ਚੱਲਿਆ ਵਾ, ਕਿੱਦਾਂ ਦਾ ਲੱਗਿਆ?
ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਪ੍ਰਾਈਮ ਟੀਵੀ ਵਾਲਿਆਂ ਦਾ ਧੰਨਵਾਦ ਆ, ਇਹਨਾਂ ਇੰਨੇ ਕਾਬਲ ਸਮਝਿਆ ਮੈਨੂੰ। ਤੇ ਬਾਕੀ ਅੱਜ ਅਸੀਂ ਆਏ ਆ ਜੀ ਬੱਲੜਵਾਲ ਛਿੰਝ ਮੇਲਾ ਵੇਖਣ। ਬਹੁਤ ਹੀ ਵਧੀਆ ਕੁਸ਼ਤੀਆਂ ਕਰਵਾਈਆਂ ਉਹਨਾਂ ਨੇ। ਇੱਕ ਨੰਬਰ ਝੰਡੀ ਸੀ ਭੁਪਿੰਦਰ ਅਜਨਾਲਾ ਤੇ ਧਰਮਿੰਦਰ ਕੋਹਾਲੀ ਦੀ ਬਹੁਤ ਵਧੀਆ ਕੁਸ਼ਤੀ ਹੋਈ ਆ। ਗੌਰਵ ਸੀਗਾ ਅਜਨਾਲੇ ਵਾਲਾ ਜੀ, ਉਹਦੀ ਕੁਸ਼ਤੀ ਹੋਈ ਆ ਬਹੁਤ ਵਧੀਆ। ਹੈਪੀ ਸੀ ਅਵਾਨ ਤੋਂ, ਬਹੁਤ ਵਧੀਆ ਕੁਸ਼ਤੀਆਂ, ਮਤਲਬ ਅਮਰਜੀਤ ਪਹਿਲਵਾਨ ਕੁਸ਼ਤੀਆਂ ਕਰਵਾ ਰਿਹਾ ਸੀਗਾ। ਤੇ ਅੱਜ ਸਾਨੂੰ ਵੀ ਇੱਥੇ ਘੁਲਣ ਦਾ ਮੌਕਾ ਮਿਲਿਆ। ਮੇਰੀ ਕੁਸ਼ਤੀ ਕਰਾਈ ਜੀ, ਮੁੰਡਾ ਹਿਮਾਚਲ ਤੋਂ ਆਇਆ ਸੀਗਾ ਤੇ ਪਰਮਾਤਮਾ ਦੀ ਕਿਰਪਾ ਨਾਲ ਕੁਸ਼ਤੀ ਸਾਨੂੰ ਮਿਲ ਗਈ ਤੇ ਲੋਕਾਂ ਨੇ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਦਿੱਤਾ ਜੀ। ਤੇ ਇਹ ਇਲਾਕੇ ਦਾ ਮੈਂ ਪਬਲਿਕ ਦਾ ਸ਼ੁਕਰਗੁਜ਼ਾਰ ਰਵਾਂਗਾ, ਜਿਹੜਾ ਮੈਨੂੰ ਇੰਨਾ ਅੱਜ ਤੱਕ ਵੀ ਮਾਣ ਬਖਸ਼ਦੇ ਆ। ਤੇ ਬਹੁਤ ਹੀ ਵਧੀਆ ਮੇਲਾ ਹੁੰਦਾ ਜੀ, ਕੰਟਰੋਲ ਹੁੰਦਾ ਵਾ, ਕੋਈ ਇਹ ਨਹੀਂ ਕਿ ਭੱਜ ਕੇ ਬਾਹਰੋਂ ਵੀ ਚਲ ਗਿਆ, ਸ਼ਰਾਬੀ ਚਲ ਗਿਆ ਜਾਂ ਕੋਈ ਇਦਾਂ ਹੋ ਗਿਆ। ਤੇ ਬਹੁਤ ਹੀ ਵਧੀਆ ਛਿੰਝ ਮੇਲਾ ਹੁੰਦਾ ਜੀ।
ਭਲਵਾਨ ਜੀ, ਬੜਾ ਲੰਮਾ ਤਜਰਬਾ ਤੁਹਾਡਾ ਕੁਸ਼ਤੀ ਦੇ। ਕੀ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਜਿਹੜਾ ਉਹ ਕੁਸ਼ਤੀ ਦੇ ਨਾਲ ਜੋੜਿਆ ਜਾਵੇ?
ਬਾਕੀ ਇਹ ਹੈ ਕਿ ਕੋਈ ਵੀ ਗੇਮ ਕਰਨ ਬੱਚੇ ਤੇ ਨਸ਼ੇ ਤੋਂ ਦੂਰ ਰਹਿਣ। ਬਾਕੀ ਅੱਜ ਕੱਲ੍ਹ ਨਵੀਂ ਜਨਰੇਸ਼ਨ ਜਿਹੜੀ ਆ, ਉਹ ਸਿਆਣੀ ਆ, ਪਤਾ ਹਰੇਕ ਨੂੰ ਹੁੰਦਾ ਕਿ ਇਹ ਰਾਹ ਗਲਤ ਆ, ਅਪਣਾ ਲੈਂਦੇ ਆ। ਬਾਅਦ 'ਚ ਮਾਂ ਪਿਓ ਦਾ ਬਹੁਤ ਬੁਰਾ ਹਾਲ ਹੁੰਦਾ ਜਦੋਂ ਬੱਚਾ ਤੁਰ ਜਾਂਦਾ ਨਾ ਜਹਾਨ ਤੋਂ, ਤੇ ਮਾਂ ਪਿਓ ਵੇਖਿਆ ਨਹੀਂ ਜਾਂਦਾ ਰੋਂਦਾ। ਅੱਜ ਕੱਲ੍ਹ ਕੱਲਾ ਕੱਲਾ ਬੱਚਾ ਵਾ, ਤੇ ਜੇ ਨਸ਼ੇ 'ਚ ਪੈ ਜੇ, ਜਿਹੜਾ ਨਸ਼ੇ ਦੀ ਦਲਦਲ ਚੱਲਣ ਡਈ ਆ ਨਾ ਜੀ, ਇਹ ਤੋਂ ਬਾਬਾ ਨਾਨਕ ਹੀ ਬਚਾਏ ਤੇ ਬੰਦਾ ਬਚ ਸਕਦਾ ਜੀ।
ਬੜਾ ਫਖਰ ਮਹਿਸੂਸ ਹੁੰਦਾ ਲੋਕਾਂ ਨੂੰ ਇੱਧਰ ਦਿਆਂ ਨੂੰ ਤੇ ਪੰਮਾ ਡੇਰਾ ਬਾਬਾ ਨਾਨਕ ਅੱਜ ਵੀ ਜਿਹੜਾ ਅਖਾੜਿਆਂ ਦੀ ਸ਼ਾਨ ਬਣਿਆ। ਬੜਾ ਲੰਮਾ ਸਿਰ ਤੇ ਕੁਸ਼ਤੀ ਮੈਂ 50 ਸਾਲ ਤੋਂ ਉੱਪਰ ਹੀ ਅੱਜ ਵੀ ਤੁਸੀਂ ਘੁਲ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਕਿ ਭਲਵਾਨੀ ਤਾਂ ਸਾਰੇ ਕਰਦੇ ਆ ਜੀ, ਕਈ ਖਾੜਿਆਂ 'ਚ ਬਹਿ ਕੇ ਭਲਵਾਨੀ ਕਰਦੇ ਆ ਤੇ ਖਾੜਿਆਂ ਵਿੱਚ ਹੀ ਉੱਥੇ ਤਗੜੇ ਹੁੰਦੇ ਆ, ਉੱਥੇ ਖਤਮ ਹੋ ਜਾਂਦੇ, ਕੋਈ ਨਾਂ ਨਹੀਂ ਆਉਂਦਾ। ਉਹ ਅਕਾਲ ਪੁਰਖ ਆਪ ਕਿਰਪਾ ਕਰੇ ਨਾ ਜੀ, ਤੇ ਪੰਮੇ ਦੇ ਨਾਲ ਬਾਬੇ ਨਾਨਕ ਦਾ ਨਾਂ ਜੁੜ ਗਿਆ ਤੇ ਬਾਬੇ ਨਾਨਕ ਨੇ ਐਸੀ ਬਾਂਹ ਫੜੀ ਕਿ ਬਾਂਹ ਵੀ ਨਹੀਂ ਫੜੀ ਕਿ ਨਾਲ ਹਿੱਕ ਦੇ ਲਾ ਕੇ ਰੱਖਿਆ ਜੀ ਉਹਨੇ। ਤੇ ਮਾਲਕ ਕੋਲੋਂ ਸਵੇਰੇ ਸਵੇਰੇ ਉੱਠ ਕੇ ਇਹੋ ਮੰਗੀਦਾ ਜੀ, ਮਾਲਕਾ ਤੇਰਾ ਧੰਨਵਾਦ ਆ ਕਿ ਜੋ ਤੂੰ ਦਿੱਤਾ, ਇੰਨੀ ਸਾਡੀ ਔਕਾਤ ਨਹੀਂ ਸੀਗੀ, ਤੇ ਧੰਨਵਾਦ ਆ।
ਕੋਈ ਆਪਣੇ ਵਰਗਾ ਵੀ ਗਾਂਹ ਭਲਵਾਨ ਪੈਦਾ ਕਰ ਰਹੇ ਜੇ?
ਇਹ ਹੈ ਜੀ, ਭਲਵਾਨੀ ਔਖੀ ਆ, ਜੇ ਕਿਸੇ ਨੂੰ ਕਰਾਉਂਦੇ ਆ ਤੇ ਉਹ ਕਹਿਣਾ ਨਹੀਂ ਮੰਨਦਾ। ਇਹਦੇ ਵਿੱਚ ਜਿਵੇਂ ਗੁਰਵਿੰਦਰ ਲੱਲੀਆਂ ਵਾਲਾ ਪਹਿਲਵਾਨ ਬਹੁਤ ਵਧੀਆ ਪਹਿਲਵਾਨ ਆ, ਭੁਪਿੰਦਰ ਅਜਨਾਲਾ ਹੋਇਆ। ਵੱਡੇ ਭਲਵਾਨ ਕਿਸੇ ਨੂੰ ਪੁੱਛ ਕੇ ਵੇਖ ਲਓ ਕਿ ਤੁਸੀਂ ਇੱਕ ਨੰਬਰ ਤੇ ਪਹੁੰਚੋ ਤੇ ਕਿੰਨੀ ਮਿਹਨਤ ਕਰਦੇ ਹੋ। ਉਹ ਕਹਿੰਦੇ ਅਸੀਂ 3-3 ਘੰਟੇ ਸਵੇਰੇ ਸਪਾੜੇ ਲਾਉਂਦੇ ਆ, ਫਿਰ ਜਾ ਕੇ ਉਹਨਾਂ ਦਾ 2000, 2500 ਸਪਾੜਾ ਹੁੰਦਾ ਜੀ। ਤੇ ਅੱਜ ਕੱਲ੍ਹ ਬੱਚੇ 300 ਸਪਾੜਾ ਲਾ ਕੇ ਕਹਿੰਦੇ ਅਸੀਂ ਇੱਕ ਨੰਬਰ ਤੇ ਜੋੜ ਬਣ ਜਾਈਏ। ਹੁਣ ਜੀ ਤਾਂ ਹਰੇਕ ਦਾ ਕਰਦਾ ਕਿ ਮੈਂ ਭੁਪਿੰਦਰ ਅਜਨਾਲਾ ਬਣ ਜਾਂ, ਮੈਂ ਜੱਸਾ ਪੱਟੀ ਬਣ ਜਾਂ, ਮੈਂ ਪ੍ਰਿਤਪਾਲ ਫਗਵਾੜਾ ਬਣ ਜਾਂ, ਮੈਂ ਅਜੇ ਬਾਰਨ ਬਣ ਜਾਂ। ਇਦਾਂ ਕਰਕੇ ਹਰੇਕ ਦਾ ਜੀ ਕਰਦਾ ਜੀ, ਜਿਵੇਂ ਨਵੇਂ ਮੁੰਡੇ ਚੱਲਣ ਡਏ ਆ ਤੇ ਮਿਹਨਤ ਕਰਕੇ ਰਾਜੀ ਕੋਈ ਨਹੀਂ ਜੀ। ਇੱਕ ਨਵਾਂ ਰਾਹ ਚੱਲ ਪਿਆ ਵਾ, ਛੇਤੀ ਦੀ ਦੌੜ ਚੱਲ ਪਈ ਆ, ਉਹ ਜਿਹੜਾ ਭਲਵਾਨੀ ਚੱਲ ਪਈ ਆ ਅੰਗਰੇਜ਼ੀ ਲੈਵਲ ਦੀ, ਉਹਦੀ ਸਾਨੂੰ ਸਮਝ ਨਹੀਂ ਜੀ।
ਛੇਤੀ ਦੌੜ ਚੱਲ। ਇੱਕ ਚੀਜ਼ ਹੋਰ ਬੜੀ ਆਉਂਦੀ ਆ ਵੀ ਤੁਸੀਂ ਭਲਵਾਨ ਜੇ, ਤਜਰਬਾ ਵੀ ਤੁਹਾਡਾ ਵੱਡਾ, ਕਈ ਵਾਰੀ ਸੁਣਨ ਚ ਮਿਲਦਾ ਸਾਡੇ ਕਬੱਡੀ ਦੇ ਭਲਵਾਨ ਹੋ ਗਏ ਜਾਂ ਦੂਜੇ ਹੋ ਗਏ, ਐਂਡ ਜਿਹੜਾ ਉਹਨਾਂ ਦਾ ਕੋਈ ਕਹਿਣਾ ਸਪੀਡ ਹੈਡ ਲੈਂਦੇ ਜਾਂ ਕੁਝ ਇਦਾਂ ਦੀ ਕੋਈ ਦਿੱਕਤ ਆਉਂਦੀ ਆ ਭਲਵਾਨਾਂ ਤੇ, ਜਾਂ ਇਹ ਬਦਨਾਮੀ ਇਦਾਂ ਦੀ ਹੋ ਚੁੱਕੀ ਆ ਵੀ ਕਿਸੇ ਨੂੰ ਛੋਟੀ ਉਮਰ 'ਚ ਅਟੈਕ ਹੋ ਰਿਹਾ?
ਮੇਰੇ ਲਾਗੇ ਬੈਠਾ ਜੀ ਪ੍ਰੇਮ ਪਹਿਲਵਾਨ, ਹੈਪੀ ਪਹਿਲਵਾਨ ਦਾ ਬਾਪੂ ਜੀ ਹੈ ਜੀ। ਇਹਨਾਂ ਨਾਲ ਵੀ ਮੇਰੀ ਕਾਂਟਾ ਕੁਸ਼ਤੀ ਹੋਈ ਹੈ। ਸਾਡੀ ਕੁਸ਼ਤੀ ਕਾਂਟਾ ਹੋਈ ਭਲਵਾਨ ਜੀ, ਬਰਾਬਰ ਕੁਸ਼ਤੀ ਹੋਈ ਹੈ ਧਰਮਕੋਟ। ਹੁਣ ਮੇਰਾ ਵੇਖ ਲਓ ਤੇ ਭਲਵਾਨ ਦਾ ਵੇਖ ਲਓ, ਭਲਵਾਨ ਨੇ ਆਪਣੇ ਬੇਟੇ ਤੇ ਸਾਰਾ ਜ਼ੋਰ ਲਾਤਾ, ਭਲਵਾਨ ਨੇ ਬੇਟਾ ਭਲਵਾਨ ਬਣਾ ਲਿਆ, ਮੈਂ ਆਪਣੇ ਤੇ ਲਾਈ ਜਾਂਦਾ ਵਾਂ। ਤੇ ਬੰਦਾ ਬੁੱਢਾ ਨਹੀਂ ਹੁੰਦਾ, ਬੰਦੇ ਦਾ ਥੋੜਾ ਜਿਹਾ ਬੰਦੇ ਦੇ ਚਾਲ ਚੱਲਣ ਸਹੀ ਹੋਣ, ਬੰਦੇ ਦੀ ਖੁਰਾਕ ਸਹੀ ਹੋਵੇ। ਹੁਣ ਮੇਰਾ 51ਵਾਂ ਚੱਲਣ ਡਿਆ ਜੀ, ਅੱਜ ਵੀ ਅਕਾਲ ਪੁਰਖ ਦੀ ਕਿਰਪਾ ਵਾ, ਉਹੀ ਗੱਲ ਚੱਲਣੀ ਨੀ ਭਲਵਾਨ ਜੀ ਕਿ ਜਿਵੇਂ ਕੁਝ ਬੰਦੇ ਕਹਿੰਦੇ ਹੁਣ ਭਲਵਾਨੀ ਛੱਡ ਦੇਣੀ ਚਾਹੀਦੀ ਆ, ਤੇ ਮੈਂ ਭਲਵਾਨ ਦਾ ਜਿਵੇਂ ਤਜਰਬਾ ਵੱਡਾ ਸੀ ਮੇਰੇ ਨਾਲੋਂ ਵੀ, ਮੈਂ ਤਾਂ ਆਪਣੇ ਸੀਨੀਅਰ ਬੰਦੇ ਲਾਗੇ ਬਹਿੰਦਾ ਜੀ, ਉਹਨਾਂ ਨੂੰ ਪੁੱਛਣਾ ਹੈ ਕਿਵੇਂ ਛੱਡ ਦੇਣੀ ਚਾਹੀਦੀ ਜਾਂ ਕਿੱਦਾਂ।
ਉਹ ਜਿਹੜੀ ਆਪਾਂ
ਉਹ ਕਹਿੰਦੇ ਜਦੋਂ ਛੱਡ ਦਿੱਤੀ ਨਾ ਤੇ ਦਿਨਾਂ ਵਿੱਚ ਹੀ ਇਹ ਸਰੀਰ ਜਿਹੜਾ ਨਾ, ਜਿਹੜਾ ਸਰੀਰ ਆ।
ਬੇਟੇ ਨੂੰ ਵੀ ਤਿਆਰ ਕਰ ਰਹੇ ਤੁਸੀਂ?
ਹਾਂ, ਮੈਂ ਮਿਹਨਤ ਕਰਾਉਂਦਾ ਜੀ ਹਰ ਇੱਕ ਦੀ। ਤੇ ਇਹ ਹੈ ਕਿ ਨਾਲ ਹੁਣ ਪੜ੍ਹਾਈਆਂ ਬੜੀਆਂ ਔਖੀਆਂ। ਇੱਕ ਇੱਕ ਬੱਚਾ ਜੀ, ਅਸੀਂ ਕਹਿੰਦੇ ਹਾਂ ਕਿ ਬੱਚਾ ਇੰਜੀਨੀਅਰ ਵੀ ਬਣ ਜਾਏ, ਡਾਕਟਰ ਵੀ ਬਣ ਜਾਏ, ਭਲਵਾਨ ਵੀ ਬਣ ਜਾਏ, ਇਕੱਲਾ ਇੱਕੋ ਬੱਚਾ ਹੀ ਸਾਰੇ ਕੰਮ ਉਹਦੇ ਕੋਲ ਲੱਭਦੇ ਆ ਤੇ ਕਿਵੇਂ ਕੰਮ ਚੱਲੂਗਾ ਜੀ ਇਹ? ਤੇ ਪਹਿਲਾਂ ਹੁੰਦਾ ਸੀਗਾ ਛੇ ਛੇ ਸੱਤ ਸੱਤ ਬੱਚੇ ਹੁੰਦੇ ਸੀਗੇ, ਇੱਕ ਭਲਵਾਨੀ 'ਚ ਪੈ ਗਿਆ ਜੀ ਤੇ ਇੱਕ ਅੱਧਾ ਬਾਹਰ ਚੱਲ ਗਿਆ, ਤਾਂ ਵੀ ਕੰਮ ਚੱਲੀ ਜਾਂਦਾ ਸੀਗਾ। ਹੁਣ ਬੱਚਾ ਹੀ ਇੱਕ ਇੱਕ ਆ, ਜ਼ੋਰ ਤਾਂ ਹਰੇਕ ਲਾਉਂਦਾ ਜੀ, ਮੇਰਾ ਬੱਚਾ ਵੀ। ਬਾਕੀ ਉਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਹੈ ਕਿ ਬਸ ਤੰਦਰੁਸਤ ਰੱਖੇ ਜੀ ਮਾਲਕ। ਤੇ ਧੰਨਵਾਦ ਹੈ ਜੀ ਤੁਹਾਡਾ, ਪ੍ਰਾਈਮ ਟੀਵੀ ਵਾਲਿਆਂ ਦਾ ਧੰਨਵਾਦ ਹੈ ਜੀ।
ਅੱਜ ਪੰਜਾਬ ਦੇ ਵਿੱਚ ਕਿੱਦਾਂ ਦਾ ਲੋਕਾਂ ਦਾ ਮਾਹੌਲ ਰਿਹਾ, ਕਿੱਦਾਂ ਦਾ ਅੱਜ ਅਖਾੜਾ ਰਿਹਾ?
ਪਹਿਲੇ ਤਾਂ ਸਰ ਜਿੰਨੇ ਗਾਂਵ ਵਾਸੀ ਹੈ, ਮੈਂ ਉਹਨਾਂ ਨੂੰ thank you ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ। ਦੇਖੀਏ, ਕੁੜੀਆਂ ਦਾ ਕਹਿੰਦੇ ਬੇਟੀ ਬਚਾਓ ਬੇਟੀ ਪੜ੍ਹਾਓ, ਉਹ ਕਹਿਣ ਤੋਂ ਨਹੀਂ ਹੁੰਦਾ, ਕਰਕੇ ਦਿਖਾਣਾ ਹੁੰਦਾ ਹੈ। ਤੇ ਅਸੀਂ ਇੱਥੇ ਆਏ, ਸਾਡੀ ਬਹੁਤ ਰਿਸਪੈਕਟ ਕੀਤੀ। ਜਿਹੜੇ ਸਰ ਹੈ, ਅਮਰਜੀਤ ਸਰ ਹੈਗੇ ਹੈ, ਉਹਨੇ ਸਾਨੂੰ ਇੱਥੇ ਸੱਦਿਆ, ਉਹਨਾਂ ਨੇ ਸਾਡੀ ਰੋਟੀ ਪਾਣੀ ਦਾ ਸਾਰਾ ਧਿਆਨ ਰੱਖਿਆ, ਸਾਨੂੰ ਲੈ ਜਾਣ ਦਾ ਤੇ ਸਾਡੀ ਮਤਲਬ ਕੇਅਰਿੰਗ ਬਹੁਤ ਕੀਤੀ। ਜਿੰਨੀ ਪਬਲਿਕ ਸੀਗੀ ਉਹਦੇ ਵਿੱਚ ਸਾਨੂੰ ਰੱਖਣਾ ਤੇ ਬਹੁਤ ਸੇਫਟੀ ਫੀਲ ਕਰਾਇਆ ਤੇ ਵਧੀਆ ਉਹਨਾਂ ਨੇ ਰਿਸਪੌਂਸ ਦਿੱਤਾ ਸਾਨੂੰ, ਵਧੀਆ ਮਾਨ ਸਨਮਾਨ ਕਰਕੇ ਸਾਡੀ ਕੁੜੀਆਂ ਦਾ ਰਿਸਪੈਕਟ ਕੀਤੀ ਹੈ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਸਭ ਨੂੰ ਕਿ ਕੁੜੀਆਂ ਇੱਕ घर में शादी करके बच्चे पालने के लिए नहीं होती हैं। लड़कियां हर वो काम कर सकती हैं जो एक लड़के से हम उम्मीद करते हैं। तो बेटी बचाओ बेटी पढ़ाओ कहने से नहीं होता, करके दिखाना चाहिए। ਤੇ ਮੈਂ ਚਾਹੁੰਦੀ ਹਾਂ ਜਿੱਥੇ ਇੱਥੇ ਪੰਜਾਬ ਦੀ ਜਿਹੜੀ ਕੁੜੀਆਂ ਹੈਗੀਆਂ, ਉਹ ਵੀ ਪੜ੍ਹੇ ਲਿਖੇ ਤੇ ਹਰ ਇੱਕ ਫੀਲਡ 'ਚ ਜਾਵੇ।
ਤੁਸੀਂ ਅਖਾੜਾ ਚਲਾਉਂਦੇ ਕਿ ਜਾਂ ਤੁਸੀਂ?
ਸਰ, ਮੇਰੀ ਖੁਦ ਦੀ ਅਕੈਡਮੀ ਹੈਗੀ ਹੈ।
ਅਕੈਡਮੀ।
ਹਾਂਜੀ ਸਰ।
ਕਿੱਦਾਂ ਦਾ ਐਕਸਪੀਰੀਅੰਸ, ਕਿੱਦਾਂ ਦੀਆਂ ਇਹ ਅੱਜ ਜਿਹੜੀ?
ਐਕਸਪੀਰੀਅੰਸ ਸਰ ਮੇਰਾ ਯਹੀ रहता है ਕਿ ਮੈਂ ਆਲ ਇੰਡੀਆ 'ਚ ਜਾਂਦੀ ਹਾਂ ਤੇ ਮੈਨੂੰ ਹਰ ਉੱਥੇ ਥਾਂ ਤੇ ਵਧੀਆ ਵੀ ਲੋਕ ਮਿਲਦੇ ਹੈ, ਮਾੜੇ ਵੀ ਮਿਲਦੇ ਹੈ, ਜਿਹੜੇ ਕਹਿੰਦੇ ਹੈ ਕੁੜੀਆਂ ਇਹ ਕੰਮ ਨਹੀਂ ਕਰ ਸਕਦੀ। ਪਰ ਮੇਰਾ ਮੰਨਣਾ ਹੈ ਜੇ ਅਸੀਂ ਠਾਣ ਲਿਆ ਕਿ ਅਸੀਂ ਕਰਨਾ ਹੈ ਤੇ ਅਸੀਂ ਕਰਕੇ ਦਿਖਾਣਾ ਹੈ।
ਕਿੱਦਾਂ ਦਾ ਮੰਨ ਲਓ ਕਿ ਜਦੋਂ ਜੈਂਟਸ ਆ ਗਏ ਜਾਂ ਵਿੱਚ ਆ ਕੇ ਕੁੜੀਆਂ ਦਾ ਖੇਡਣਾ, ਇੱਕ ਦੋ ਕੁੜੀਆਂ ਨੂੰ ਘੁਲਾਉਣਾ, ਉਹ ਔਖਾ ਨਹੀਂ ਹੋ ਜਾਂਦਾ?
ਹਾਂਜੀ, ਹਾਂਜੀ ਸਰ। ਸਰ, ਮੈਂ ਕੁੜੀਆਂ ਨੂੰ ਇੱਕ ਹੀ ਗੱਲ ਸਮਝਾਈ ਹੈ ਕਿ ਜਦ ਅਗਰ ਹਮ ਮੋਟੀਵੇਸ਼ਨ ਕਰਨੇ ਆ ਗਏ ਹੈ ਤੇ ਸਾਨੂੰ ਇਹ ਨਹੀਂ ਦੇਖਣਾ ਕਿ ਸਾਡੇ ਵਿੱਚ ਕੌਣ ਖੜਾ ਹੈ, ਮੁੰਡਾ ਹੈਗਾ, ਕੁੜੀ ਹੈਗੀ, ਕੋਈ ਬੜਾ ਹੈ। ਅਸੀਂ ਆਪਣੀ ਹੁਣ ਜਿਹੜੀ ਅਸੀਂ ਕੰਮ ਕਰਨੇ ਆਏ ਹਾਂ, ਉਸੇ ਕੰਮ 'ਤੇ ਫੋਕਸ ਕਰਨਾ ਹੈਗਾ। ਸਾਡਾ ਕੰਮ ਹੀ ਕੁਸ਼ਤੀ ਕਰਨਾ ਹੈ, ਕੁੜੀਆਂ ਨੂੰ ਦਿਖਾਣਾ ਹੀ ਹੈ ਕਿ ਅਸੀਂ ਮੁੰਡਿਆਂ ਤੋਂ ਘੱਟ ਨਹੀਂ ਹੈ।
ਪਰ ਜੇ ਆ ਵੇਖਿਆ ਜਾਵੇ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਉਹ ਟਿਕਟੋਕ, ਇੰਸਟਾਗ੍ਰਾਮ ਤੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
सर, मेरा ये संदेश है कि अगर लड़की टिकटॉक पे आ रही है, ਪੰਜਾਬ 'ਚ ਆਪ ਤੁਸੀਂ ਦੇਖ ਰਹੇ ਹੋ ਕਿ ਨਾ ਅੱਛੀ ਚੀਜ਼ ਹੈ, ਮਾਹੌਲ ਖਰਾਬ ਹੋ ਚੁੱਕਿਆ ਹੈ ਤੇ ਉਹ ਬਲੇਮ ਕਰਦੀ ਹੈ ਮੁੰਡਿਆਂ ਨੂੰ ਕਿ ਮੁੰਡਿਆਂ ਗਲਤ ਹੈ, ਸਾਨੂੰ ਗਲਤ ਨਿਗਾਹ ਨਾਲ ਦੇਖਦੇ ਹੈ। ਮੈਂ ਮੰਨਦੀ ਹਾਂ ਕੋਈ ਵੀ ਅੱਜ ਕੱਲ੍ਹ ਗਲਤ ਨਹੀਂ ਹੋ ਸਕਦਾ, ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ ਹੈ ਤੇ ਕੁੜੀਆਂ ਦੀ ਸੋਚ ਵਧੀਆ ਹੋਣੀ ਚਾਹੀਦੀ ਹੈ। ਕੋਈ ਮੁੰਡਾ ਬਿਨਾਂ ਕੁੜੀ ਕੇ ਇਜਾਜ਼ਤ ਕੁਝ ਵੀ ਗਲਤ ਨਹੀਂ ਕਰ ਸਕਦਾ।
ਪਰ ਉਹ ਜਿੱਦਾਂ ਦਾ ਮਾਹੌਲ ਬਣਿਆ ਹੋਇਆ ਹੈ ਪਹਿਲਵਾਨਾਂ ਦਾ, ਇਹਦੇ ਵੱਲ ਵੇਖ ਕੇ ਕੀ ਕਹਿਣਾ?
सर, मैं ये कहूँगी कि पहलवानी एक बहुत मेहनत वाला काम है, इसमें ਬਹੁਤ ਸਟਰਗਲ ਕਰਨਾ ਪੈਂਦਾ ਹੈ। ਬਚਪਨ ਤੋਂ ਡਾਈਟ ਦਾ ਖਰਚਾ ਬਹੁਤ ਹੁੰਦਾ ਹੈ ਤੇ ਹਰ ਪਹਿਲਵਾਨ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਇੱਕ ਰਿਸਪੈਕਟ ਬਣਾਏ। ਅਗਰ ਤੁਹਾਨੂੰ ਸੱਦਦੇ ਦੰਗਲ 'ਚ ਤੇ ਤੁਸੀਂ ਆਓ, ਵਰਨਾ ਆਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਸਰ ਰਿਸਪੈਕਟ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤੇ ਜਿਹੜੀ ਡਾਈਟ ਦਾ ਖਰਚਾ ਹੁੰਦਾ ਹੈ, ਮੈਨੂੰ ਲੱਗਦਾ ਜਿੰਨਾ ਇਹਨਾਂ ਨੂੰ ਪ੍ਰਾਈਜ਼ ਮਿਲਦਾ ਹੈ, ਉਹ ਇਹਨਾਂ ਦਾ ਤੇਲ ਦਾ ਵੀ ਖਰਚਾ ਨਹੀਂ ਨਿਕਲਦਾ, ਡਾਈਟ ਤਾਂ ਕਿੱਥੇ ਮਿਲ ਜੂਗੀ? ਤੇ ਡਾਈਟ ਦਾ ਖਰਚਾ ਬਹੁਤ ਹੁੰਦਾ ਹੈ। ਤੇ ਜਿੰਨੀ ਵੀ ਆਡੀਅੰਸ ਹੈ, ਮੈਂ ਸਭ ਤੋਂ ਰਿਕੁਐਸਟ ਇਹੀ ਕਰੂੰਗੀ, ਜਿੰਨੇ ਪਹਿਲਵਾਨ ਆਉਂਦੇ ਹੈ ਉਹਨਾਂ ਦੀ ਇੱਕ ਰਿਸਪੈਕਟਫੁਲ ਕਰੇ, ਉਹਨਾਂ ਦਾ ਮਾਨ ਸਨਮਾਨ ਵਧੀਆ ਕਰੇ।
ਠੀਕ ਹੈ।